ਮੈਂ ਮਿੰਟੂ ਠਾਕਰ, ਸ਼ਿਵ ਸੈਨਾ ਹਿੰਦ ਜ਼ਿਲ੍ਹਾ ਪ੍ਰਧਾਨ ਜੀ। ਅੱਜ ਅਸੀਂ ਡੀਸੀ ਸਾਹਿਬ ਤੇ ਏਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਰਾਮਲੀਲਾ ਦੇ ਵਿਸ਼ੇ ਵਿੱਚ, ਜੋ ਕਿ ਸਾਡੇ ਸ਼ਹਿਰ ਦੇ ਵਿੱਚ ਕਈ ਸਾਲਾਂ ਤੋਂ ਰਾਮਲੀਲਾ ਹੋ ਰਹੀ ਹੈ ਤੇ ਰਮਾਇਣ ਉਤਸਵ ਵੀ ਹੋ ਰਿਹਾ ਹੈ। ਤੇ ਰਾਮਲੀਲਾ ਦਾ ਸਾਡਾ ਮਕਸਦ ਡੀਸੀ ਸਾਹਿਬ ਮੰਗ ਦੇਣ ਦਾ ਇਹ ਸੀਗਾ, ਜੋ ਅਸੀਂ ਮੰਗ ਦਿੱਤਾ ਅੱਜ, ਮਤਲਬ ਕਿ ਰਾਮਲੀਲਾ ਦੇ ਵਿੱਚ ਕੁਛ ਅਸ਼ਲੀਲ ਹਰਕਤਾਂ ਦਿਖਾਈਆਂ ਜਾਂਦੀਆਂ, ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ, ਦਾਰੂ ਦੇ ਠੇਕਿਆਂ ਕੋਲ ਰਾਮਲੀਲਾ ਕੀਤੀ ਜਾਂਦੀ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ, ਜੋ ਵੀ ਰਾਮਲੀਲਾ ਕਰਦੇ ਆ, ਆਪਦਾ ਇੱਕ ਰਾਮ ਸਰੂਪ ਰਾਮਲੀਲਾ ਨੂੰ ਇੱਕ ਸੁਚਾਰੂ ਢੰਗ ਨਾਲ ਚਲਾਇਆ ਜਾਵੇ, ਜਿਸ ਕਰਕੇ ਵੀ ਸਾਡੇ ਸਮਾਜ ਦੇ ਵਿੱਚ ਅਸ਼ਲੀਲਤਾ ਨਾ ਫੈਲੇ। ਦੇਖੋ, ਰਾਮਚੰਦਰ ਜੀ ਨੇ ਧਰਮ ਲਈ ਇੱਕ ਲੜਾਈ ਲੜੀ ਤੇ ਅੱਜ ਆਪਾਂ ਕਿਹੜੇ ਰਾਹ ਚੱਲੀ ਜਾਂਦੇ ਅੱਜ ਜੀ? ਅੱਜ ਦੇਖੋ, ਇੱਕ ਉਹਨਾਂ ਤੇ ਲੜਾਈ ਲੜੀ ਅੱਜ, ਤੇ ਅੱਜ ਹੀ ਜੋ ਆਪਣੇ ਦੇਸ਼ ਦੇ ਲੋਕ ਹੈ, ਇੱਕ ਰਾਮਲੀਲਾ ਦੇ ਮੰਚ ਨੂੰ ਲੈ ਕੇ ਗਲਤ ਅਸ਼ਲੀਲ ਹਰਕਤਾਂ ਦਿਖਾਈ ਜਾ ਰਹੇ ਆ। ਕੋਈ ਨੱਚਣ ਗਾਣੇ ਗਾਈ ਜਾਂਦਾ ਜੀ, ਕੋਈ ਦਾਰੂ ਪੀ ਕੇ ਨੱਚੀ ਜਾਂਦਾ ਜੀ। ਤੇ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨਾਂ ਤੇ ਇੱਕ ਨਕੇਲ ਕਸੀ ਜਾਵੇ, ਜਿਸ ਨਾਲ ਸਾਡੇ ਸਮਾਜ ਦੇ ਵਿੱਚ ਅਸ਼ਲੀਲਤਾ ਦਾ ਨਾ ਫੈਲਾਈ ਜਾਵੇ।
ਤੇ ਕਿਹੜੀ ਜਥੇਬੰਦੀ ਹੈ ਤੇ ਕੀ ਮੰਗ ਪੱਤਰ ਕੀ?
ਦੇਖੋ, ਅਸੀਂ ਅੱਜ ਡੀਸੀ ਸਾਹਿਬ ਨੂੰ ਤੇ ਏਡੀਸੀ ਨਾਲ ਮੰਗ ਪੱਤਰ ਦਿੱਤਾ ਜੀ ਅੱਜ। ਜਥੇਬੰਦੀਆਂ ਦੇਖੋ ਬਹੁਤ ਹੈ ਜੀ, ਕਿਸੇ ਦੇ ਨਾਂ ਤਾਂ ਆਪਾਂ ਲੈ ਨਹੀਂ ਸਕਦੇ। ਜਿਵੇਂ ਅਸੀਂ ਦੇਖਿਆ ਜੀ, ਪਿਛਲੇ ਸਾਲ ਦਾਣਾ ਮੰਡੀ ਦੇ ਵਿੱਚ ਲੜਾਈ ਹੋਈ ਹੈ, ਲੋਕਾਂ ਦਾ ਸਿਰ ਪਾੜੇ ਗਏ ਜੀ। ਜਿਵੇਂ ਇੱਕ ਆਪਣੇ ਇੱਧਰ ਮਿਸ਼ਨ ਤੇ ਸੀਗੇ, ਦਾਰੂ ਦੀਆਂ ਬੋਤਲਾਂ ਰੱਖੀਆਂ ਗਈਆਂ ਜੀ। ਕਈ ਹੈ ਲੋਕ ਇਸ ਤਰ੍ਹਾਂ ਹੈਗੇ ਆ ਜੀ, ਨੱਚਣ ਗਾਣੇ ਗਾਈ ਜਾਂਦੇ ਆ ਜੀ, ਅਸ਼ਲੀਲਤਾ ਫੈਲਾਈ ਜਾਂਦੇ ਆ, ਜੋ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਹੀ ਗੰਦਾ ਅਸਰ ਪ੍ਰਭਾਵ ਪੈਂਦਾ ਇਹਦਾ ਜੀ।
ਕਿਉਂਕਿ ਰਾਮਲੀਲਾ ਦੇਖੋ ਹੈ ਨਾ, ਇੱਕ ਚੰਗੀ ਸਿੱਖਿਆ ਦੇਣ ਵਾਸਤੇ ਚਲਾਈ ਜਾਂਦੀ ਹੈ ਲੋਕਾਂ ਨੂੰ, ਪਰ ਇਸ ਤਰ੍ਹਾਂ ਦੀਆਂ ਉੱਥੇ ਘਟਨਾਵਾਂ ਹੋਣੀਆਂ, ਲੱਗਦਾ ਨਹੀਂ ਚਿੰਤਾ ਦਾ ਵਿਸ਼ਾ?
ਦੇਖੋ, ਬਹੁਤ ਚਿੰਤਾ ਦਾ ਵਿਸ਼ਾ ਜੀ। ਅਸੀਂ ਤਾਂ ਕਹਿੰਦੇ ਹਾਂ ਬਹੁਤ ਮਾੜੀ ਗੱਲ ਹੈ ਜੀ, ਜਿਹੜੇ ਲੋਕ ਅਸ਼ਲੀਲਤਾ ਫੈਲਾਉਂਦੇ ਆ। ਦੇਖੋ, ਰਾਮਚੰਦਰ ਜੀ ਨੇ ਧਰਮ ਦੀ ਲੜਾਈ ਲੜੀ, ਧਰਮ ਦਾ ਨਾਸ਼ ਕੀਤਾ ਉਹਨਾਂ ਨੇ, ਉਹਨਾਂ ਦਾ ਹਮੇਸ਼ਾ ਇੱਕ ਦਾ ਨਾਂ ਚੱਲਿਆ ਜੀ, ਬੁਰਾਈ ਦਾ ਉਹਨਾਂ ਨੇ ਖਾਤਮਾ ਕੀਤਾ। ਤੇ ਅੱਜ ਦੇ ਟਾਈਮ 'ਚ ਕੀ ਹੈ ਜੀ? ਬੁਰਾਈ ਫੈਲੀ ਜਾਂਦੀ ਹੈ, ਬੱਚਿਆਂ ਤੇ ਕੀ ਅਸਰ ਪੈਂਦਾ ਜੀ? ਮਾੜਾ ਪ੍ਰਭਾਵ ਪੈਂਦਾ, ਬੱਚੇ ਦੇਖਦੇ ਆ। ਅੱਜ ਉਹਨਾਂ ਨੇ ਇੱਕ ਰਾਮਲੀਲਾ ਦੇ ਮੰਚ ਨੂੰ ਕਰ ਇੱਕ ਰੰਗਲੀਲਾ ਮੰਚ ਪ੍ਰੋਗਰਾਮ ਬਣਾ ਰੱਖਿਆ ਅੱਜ। ਅਸੀਂ ਕਹਿੰਦੇ ਆ ਜੀ ਇਹਨੂੰ ਸਹੀ ਢੰਗ ਨਾਲ ਚਲਾਇਆ ਜਾਵੇ, ਜਿਸ ਨਾਲ ਸਾਡੇ ਜੋ ਸਮਾਜ ਦੇ ਬੱਚੇ ਆ, ਜੋ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇੱਕ ਵਧੀਆ ਇੱਕ ਪਤਾ ਲੱਗੇ ਵੀ ਸਾਡੇ ਰਾਮਚੰਦਰ ਜੀ ਭਗਵਾਨ ਜੀ ਕੌਣ ਸੀਗੇ, ਮਾਤਾ ਸੀਤਾ ਜੀ ਕੌਣ ਸੀ।
ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਦਵਾਇਆ ਗਿਆ ਤੁਹਾਨੂੰ?
ਹਾਂਜੀ, ਸਾਨੂੰ ਅੱਜ ਪ੍ਰਸ਼ਾਸਨ ਵੱਲੋਂ ਕਿਹਾ ਜੀ, ਜੋ ਤੁਹਾਡੀ ਕਾਰਵਾਈ ਹੈ ਬਣਦੀ ਕੀਤੀ ਜਾਊਗੀ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਵੀ ਕਰਦੇ ਹਾਂ, ਜੇ ਕੋਈ ਪਰਸਨ ਆਪਦੀ ਅਸ਼ਲੀਲਤਾ ਫੈਲਾਉਂਦਾ ਜਾਂ ਕੋਈ ਧਰਮ ਨੂੰ ਲੈ ਕੇ ਗਲਤ ਕੰਮ ਕਰਦਾ ਹੈ, ਤੇ ਅਸੀਂ ਕਹਿੰਦੇ ਵੀ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਸ ਤਰ੍ਹਾਂ ਦੀਆਂ ਘਟਨਾਵਾਂ ਨਾਲ।
ਹਾਂ, ਘਟਨਾਵਾਂ ਨਾ ਹੋਵੇ।